BSF ਦਾ ਇਹ ਨੌਜਵਾਨ ਅੱਧ ਮਰੀ ਹਾਲਤ ਵਿੱਚ ਸਰਕਾਰੀ ਹਸਪਤਾਲ ਪਹੁੰਚਿਆ ਤੇ ਜਦੋਂ ਪਤਾ ਲੱਗਿਆ ਕਿ ਇਹਦੇ ਨਾਲ ਕੀ ਹੋਇਆ, ਤੁਹਾਡੇ ਹੋਸ਼ ਉੱਡ ਜਾਣਗੇ। ਦਰਅਸਲ ਇਹ ਮੁੰਡਾ ਜਿਹੜਾ ਸੀਗਾ, ਕਲਾਨੌਰ ਇਹਦੀ ਡਿਊਟੀ ਸੀਗੀ ਤੇ ਅਚਾਨਕ ਇਹਦੇ ਸੱਪ ਲੜ ਜਾਂਦਾ ਆ ਡਿਊਟੀ ਦੌਰਾਨ। ਤੇ ਅ, ਅ, ਜਵਾਨ ਦਾ ਨਾਂ ਅੰਬਾਦਾਸ ਭੁੱਪ ਸੀਗਾ, ਜਿਨ੍ਹਾਂ ਨੂੰ ਗੁਰਦਾਸਪੁਰ ਦੇ ਹਸਪਤਾਲ ਲੈ ਕੇ ਗਿਆ, ਲਿਆਂਦਾ ਗਿਆ। ਤੇ ਜਦੋਂ ਲੈ ਕੇ ਆਂਦਾ ਪਿਆ, ਹਾਲਤ ਬੜੀ ਗੰਭੀਰ ਸੀਗੀ, ਕਿਉਂਕਿ ਹਾ- ਜਿਹੜਾ ਜ਼ਹਿਰੀਲਾ ਸੱਪ ਸੀਗਾ ਉਹਦੇ ਕਾਰਨ ਇਹ ਬੜੀ ਮਾੜੀ ਹਾਲਤ ਹੋ ਗਈ। ਤੇ ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਵੀ ਇਹਨੂੰ ਅ, ਜਲਦ ਤੋਂ ਜਲਦ ਆਈਸੀਯੂ ਦੇ ਵਿੱਚ ਭਰਤੀ ਕੀਤਾ ਜਾਵੇ। ਫਿਰ ਟ੍ਰੀਟਮੈਂਟ ਕੀਤਾ ਤੇ ਟ੍ਰੀਟਮੈਂਟ ਤੋਂ ਬਾਅਦ ਹੁਣ ਇਹ ਖਤਰੇ ਤੋਂ ਬਾਹਰ ਹੈ। ਤਕਰੀਬਨ ਕਹਿੰਦੇ ਆ ਕਿ ਘੰਟਾ ਤੱਕ ਮਰੀਜ਼ ਨੂੰ ਸੀਪੀਆਰ ਦਿੱਤਾ ਗਿਆ ਔਰ ਸੀਪੀਆਰ ਦੇਣ ਤੋਂ ਬਾਅਦ ਮਰੀਜ਼ ਦੇ ਦਿਲ ਨੇ ਇੱਕ ਵਾਰ ਫਿਰ ਤੋਂ ਪੰਪ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਵੈਂਟੀਲੇਟਰ ਤੇ ਪਾ ਕੇ ਅ, ਜਿਹੜਾ ਆ ਹਸਪਤਾਲ ਗੁਰਦਾਸਪੁਰ ਦੇ ਅ, ਜਿਹੜਾ ਸਿਵਲ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ। ਔਰ ਇੱਕ ਇੱਕ ਤਰੀਕੇ ਨਾਲ ਚਲੋ ਉਹਦੀ ਵਧੀ ਹੋਈ ਕਰਕੇ ਉਹ ਬਚ ਗਿਆ, ਪਰ ਜਦੋਂ ਵੀ ਕਿਤੇ ਤੁਹਾਡੇ ਸੱਪ ਲੜਦਾ ਆ ਤੇ ਡਾਕਟਰ ਸਾਹਿਬ ਨੇ ਦੱਸੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਤੇ ਜ਼ਰੂਰ ਧਿਆਨ ਦਿਓ, ਕਿਉਂਕਿ ਜੇਕਰ ਇਹ ਜਾਨ ਅੱਜ ਬਚੀ ਆ ਬੀਐਸਐਫ ਬੀਐਸਐਫ ਜਵਾਨ ਦੀ ਤਾਂ ਸਿਰਫ ਤੇ ਸਿਰਫ ਇਸ ਡਾਕਟਰ ਕਰਕੇ। ਤੁਹਾਨੂੰ ਉਹਦੀ ਗੱਲਬਾਤ ਸੁਣਾਉਂਦੇ ਆ ਵੀ ਡਾਕਟਰ ਸਾਹਿਬ ਕੀ ਕਹਿੰਦੇ ਨੇ। ਬੀਐਸਐਫ ਦਾ ਇਹ ਨੌਜਵਾਨ ਅੱਧ ਮਰੀ ਹਾਲਤ ਵਿੱਚ ਸਰਕਾਰੀ ਹਸਪਤਾਲ ਪਹੁੰਚਿਆ ਤੇ ਜਦੋਂ ਪਤਾ ਲੱਗਿਆ ਕਿ ਇਹਦੇ ਨਾਲ ਕੀ ਹੋਇਆ, ਤੁਹਾਡੇ ਹੋਸ਼ ਉੱਡ ਜਾਣਗੇ। ਦਰਅਸਲ ਇਹ ਮੁੰਡਾ ਜਿਹੜਾ ਸੀਗਾ, ਕਲਾਨੌਰ ਇਹਦੀ ਡਿਊਟੀ ਸੀਗੀ ਤੇ ਅਚਾਨਕ ਇਹਦੇ ਸੱਪ ਲੜ ਜਾਂਦਾ ਆ ਡਿਊਟੀ ਦੌਰਾਨ। ਤੇ ਅ, ਅ, ਜਵਾਨ ਦਾ ਨਾਂ ਅੰਬਾਦਾਸ ਭੁੱਪ ਸੀਗਾ, ਜਿਨ੍ਹਾਂ ਨੂੰ ਗੁਰਦਾਸਪੁਰ ਦੇ ਹਸਪਤਾਲ ਲੈ ਕੇ ਗਿਆ, ਲਿਆਂਦਾ ਗਿਆ। ਤੇ ਜਦੋਂ ਲੈ ਕੇ ਆਂਦਾ ਪਿਆ, ਹਾਲਤ ਬੜੀ ਗੰਭੀਰ ਸੀਗੀ, ਕਿਉਂਕਿ ਹਾ- ਜਿਹੜਾ ਜ਼ਹਿਰੀਲਾ ਸੱਪ ਸੀਗਾ ਉਹਦੇ ਕਾਰਨ ਇਹ ਬੜੀ ਮਾੜੀ ਹਾਲਤ ਹੋ ਗਈ। ਤੇ ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਵੀ ਇਹਨੂੰ ਅ, ਜਲਦ ਤੋਂ ਜਲਦ ਆਈਸੀਯੂ ਦੇ ਵਿੱਚ ਭਰਤੀ ਕੀਤਾ ਜਾਵੇ। ਫਿਰ ਟ੍ਰੀਟਮੈਂਟ ਕੀਤਾ ਤੇ ਟ੍ਰੀਟਮੈਂਟ ਤੋਂ ਬਾਅਦ ਹੁਣ ਇਹ ਖਤਰੇ ਤੋਂ ਬਾਹਰ ਹੈ। ਤਕਰੀਬਨ ਕਹਿੰਦੇ ਆ ਕਿ ਘੰਟਾ ਤੱਕ ਮਰੀਜ਼ ਨੂੰ ਸੀਪੀਆਰ ਦਿੱਤਾ ਗਿਆ ਔਰ ਸੀਪੀਆਰ ਦੇਣ ਤੋਂ ਬਾਅਦ ਮਰੀਜ਼ ਦੇ ਦਿਲ ਨੇ ਇੱਕ ਵਾਰ ਫਿਰ ਤੋਂ ਪੰਪ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਵੈਂਟੀਲੇਟਰ ਤੇ ਪਾ ਕੇ ਅ, ਜਿਹੜਾ ਆ ਹਸਪਤਾਲ ਗੁਰਦਾਸਪੁਰ ਦੇ ਅ, ਜਿਹੜਾ ਸਿਵਲ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ। ਔਰ ਇੱਕ ਇੱਕ ਤਰੀਕੇ ਨਾਲ ਚਲੋ ਉਹਦੀ ਵਧੀ ਹੋਈ ਕਰਕੇ ਉਹ ਬਚ ਗਿਆ, ਪਰ ਜਦੋਂ ਵੀ ਕਿਤੇ ਤੁਹਾਡੇ ਸੱਪ ਲੜਦਾ ਆ ਤੇ ਡਾਕਟਰ ਸਾਹਿਬ ਨੇ ਦੱਸੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਤੇ ਜ਼ਰੂਰ ਧਿਆਨ ਦਿਓ, ਕਿਉਂਕਿ ਜੇਕਰ ਇਹ ਜਾਨ ਅੱਜ ਬਚੀ ਆ ਬੀਐਸਐਫ ਬੀਐਸਐਫ ਜਵਾਨ ਦੀ ਤਾਂ ਸਿਰਫ ਤੇ ਸਿਰਫ ਇਸ ਡਾਕਟਰ ਕਰਕੇ। ਤੁਹਾਨੂੰ ਉਹਦੀ ਗੱਲਬਾਤ ਸੁਣਾਉਂਦੇ ਆ ਵੀ ਡਾਕਟਰ ਸਾਹਿਬ ਕੀ ਕਹਿੰਦੇ ਨੇ। ਬੀਐਸਐਫ ਦਾ ਇਹ ਨੌਜਵਾਨ ਅੱਧ ਮਰੀ ਹਾਲਤ ਵਿੱਚ ਸਰਕਾਰੀ ਹਸਪਤਾਲ ਪਹੁੰਚਿਆ ਤੇ ਜਦੋਂ ਪਤਾ ਲੱਗਿਆ ਕਿ ਇਹਦੇ ਨਾਲ ਕੀ ਹੋਇਆ, ਤੁਹਾਡੇ ਹੋਸ਼ ਉੱਡ ਜਾਣਗੇ। ਦਰਅਸਲ ਇਹ ਮੁੰਡਾ ਜਿਹੜਾ ਸੀਗਾ, ਕਲਾਨੌਰ ਇਹਦੀ ਡਿਊਟੀ ਸੀਗੀ ਤੇ ਅਚਾਨਕ ਇਹਦੇ ਸੱਪ ਲੜ ਜਾਂਦਾ ਆ ਡਿਊਟੀ ਦੌਰਾਨ। ਤੇ ਅ, ਅ, ਜਵਾਨ ਦਾ ਨਾਂ ਅੰਬਾਦਾਸ ਭੁੱਪ ਸੀਗਾ, ਜਿਨ੍ਹਾਂ ਨੂੰ ਗੁਰਦਾਸਪੁਰ ਦੇ ਹਸਪਤਾਲ ਲੈ ਕੇ ਗਿਆ, ਲਿਆਂਦਾ ਗਿਆ। ਤੇ ਜਦੋਂ ਲੈ ਕੇ ਆਂਦਾ ਪਿਆ, ਹਾਲਤ ਬੜੀ ਗੰਭੀਰ ਸੀਗੀ, ਕਿਉਂਕਿ ਹਾ- ਜਿਹੜਾ ਜ਼ਹਿਰੀਲਾ ਸੱਪ ਸੀਗਾ ਉਹਦੇ ਕਾਰਨ ਇਹ ਬੜੀ ਮਾੜੀ ਹਾਲਤ ਹੋ ਗਈ। ਤੇ ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਵੀ ਇਹਨੂੰ ਅ, ਜਲਦ ਤੋਂ ਜਲਦ ਆਈਸੀਯੂ ਦੇ ਵਿੱਚ ਭਰਤੀ ਕੀਤਾ ਜਾਵੇ। ਫਿਰ ਟ੍ਰੀਟਮੈਂਟ ਕੀਤਾ ਤੇ ਟ੍ਰੀਟਮੈਂਟ ਤੋਂ ਬਾਅਦ ਹੁਣ ਇਹ ਖਤਰੇ ਤੋਂ ਬਾਹਰ ਹੈ। ਤਕਰੀਬਨ ਕਹਿੰਦੇ ਆ ਕਿ ਘੰਟਾ ਤੱਕ ਮਰੀਜ਼ ਨੂੰ ਸੀਪੀਆਰ ਦਿੱਤਾ ਗਿਆ ਔਰ ਸੀਪੀਆਰ ਦੇਣ ਤੋਂ ਬਾਅਦ ਮਰੀਜ਼ ਦੇ ਦਿਲ ਨੇ ਇੱਕ ਵਾਰ ਫਿਰ ਤੋਂ ਪੰਪ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਨੂੰ ਵੈਂਟੀਲੇਟਰ ਤੇ ਪਾ ਕੇ ਜਿਹੜਾ ਆ ਹਸਪਤਾਲ ਗੁਰਦਾਸਪੁਰ ਦੇ ਅ, ਜਿਹੜਾ ਸਿਵਲ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ ਔਰ ਇੱਕ ਇੱਕ ਤਰੀਕੇ ਨਾਲ ਚਲੋ ਉਹਦੀ ਵਧੀ ਹੋਈ ਕਰਕੇ ਉਹ ਬਚ ਗਿਆ। ਪਰ ਜਦੋਂ ਵੀ ਕਿਤੇ ਤੁਹਾਡੇ ਸੱਪ ਲੜਦਾ ਆ ਤੇ ਡਾਕਟਰ ਸਾਹਿਬ ਨੇ ਦੱਸੀਆਂ ਜਿਹੜੀਆਂ ਗੱਲਾਂ ਨੇ, ਉਹਨਾਂ ਤੇ ਜ਼ਰੂਰ ਧਿਆਨ ਦਿਓ, ਕਿਉਂਕਿ ਜੇਕਰ ਇਹ ਜਾਨ ਅੱਜ ਬਚੀ ਆ ਬੀਐਸਐਫ ਬੀਐਸਐਫ ਜਵਾਨ ਦੀ, ਤਾਂ ਸਿਰਫ ਤੇ ਸਿਰਫ ਇਸ ਡਾਕਟਰ ਕਰਕੇ। ਤੁਹਾਨੂੰ ਉਹਦੀ ਗੱਲਬਾਤ ਸੁਣਾਉਂਦੇ ਆ ਵੀ ਡਾਕਟਰ ਸਾਹਿਬ ਕੀ ਕਹਿੰਦੇ ਨੇ।